ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਪਹੁੰਚ ਗਏ ਆਪਾਂ ਰਾਜਪੁਰੇ। ਆਪਣੀ ਲੇਬਰ ਜਾ ਰਹੀ ਹੈ ਘਰਾਂ ਨੂੰ, ਮੈਂ ਉਹਨਾਂ ਨੂੰ ਕੇਲੇ ਖਿਲਾ ਦਾਂ। ਉਹ ਆਏ ਦੇ ਵਿਚਾਰੇ ਇਸ ਝਾਕ ਵਾ ਵੀ ਟ੍ਰੇਨ ਉਹਨਾਂ ਕੀ 5 ਵਜੇ ਹੈ, ਟ੍ਰੇਨ ਹੈ ਰਾਤ ਨੂੰ 12 ਵਜੇ। ਆਪਾਂ ਆਪਣੀ ਲੇਬਰ ਵਾਸਤੇ ਲਏ ਆ ਕੇਲੇ। ਕਿਆ ਰੇਟ ਲਾਵੇਂ ਆ ਲੰਬੜਦਾਰਾ?
ਲਾ ਸਹੀ। 55 ਲਾ ਦੇਂਗੇ ਭਾਈ, तो ਕੱਟ ਨਹੀਂ ਵਾਲਾ।
ਅੱਛਾ ਜੀ।
50 ਪੈਰ ਹੈ, 55 ਲਾ ਦੇਂਗੇ।
ਉਹ ਜਾਣ ਦੇ।
ਮੈਂ ਦੇਖ ਲਓ ਜੀ।
ਚੱਲ ਤਾਂ 50 ਰੁਪਏ ਕਿਲੋ ਸਾਰੇ ਕੇਲੇ ਪਾ ਦੇ ਜਿੰਨੇ ਹੈ।
ਨਾ, ਨਾ।
ਪਾ ਦੇ ਯਾਰ।
ਪਾ ਦੇ।
ਮਹਿਮਾਨ ਉਧਰ ਭੇਜ ਦੇਗਾ।
ਨਹੀਂ, ਉਹ ਕੋਈ ਚੱਕਰ ਨਹੀਂ।
ਉਹ ਪਾ ਦੇ, ਤੇਰੇ ਬੰਦਿਆਂ ਨੂੰ ਖਿਲਾਣੇ ਆ, ਬਿਹਾਰ ਕੇ ਬੰਦੇ ਆ, ਜਾ ਰਹੇ ਆ ਘਰਾਂ ਨੂੰ, ਨਹੀਂ ਖਿਲਾਣੇ ਆ।
ਹੋਰ ਪਾ ਦੇ।
ਮਨ ਤਾਂ ਦਾਨ ਕਰਨਾ। ਚੱਲ ਤੇਰੀ ਮਰਜ਼ੀ ਹੈ ਫਿਰ।
55 ਲਾ ਦੇਂਗੇ।
ਬਾਈ ਆਪਣੇ ਪੰਜਾਬੀ ਭਾਈ ਬਾਈ ਆ ਕੇ ਬਾਤ ਬਣੀ ਹੈ। ਬਾਈ ਨੇ ਦਏ ਆਪਾਂ ਨੂੰ ਕੇਲੇ 10 ਕਿਲੋ। ਕੇਲਾ ਬਹੁਤ ਇੱਕ ਨੰਬਰ ਹੈ। 10 ਕਿਲੋ ਕੇਲੇ ਲੈ ਲਏ ਆਪਾਂ ਨੇ ਆਪਣੀ ਲੇਬਰ ਵਾਸਤੇ। ਲੇਬਰ ਖਾ ਕੇ ਕੇਲੇ ਫਿਰ ਚੜ੍ਹੇਗੀ ਟ੍ਰੇਨ। ਪੁੱਛਿਆ ਤਾਂ ਉਹਨਾਂ ਨੂੰ ਬਾਈ ਰੋਟੀ ਖਾਣੀ ਹੈ, ਰੋਟੀ ਖਾ ਲਿਓ, ਕਹਾ ਵੀ ਫਰੂਟ ਖਿਲਾ ਦਿਓ ਜੀ, ਫਰੂਟ ਖਿਲਾ ਦੇ ਆ। ਇੱਕ ਆਪਾਂ ਪਾਣੀ ਦੀਆਂ ਬੋਤਲਾਂ ਦੇ ਦੇ ਉਹਨਾਂ ਨੂੰ ਲੈ ਕੇ। ਪੰਜਾਬੀ ਬੰਦੇ ਆ ਫਰਕ ਹੈ ਬਾਈ ਆਪਣੇ ਦਾ, ਨਾਲੇ ਤੋਂ ਦੇ ਰੇਟ ਮਾ ਕੇਲੇ 10.5 ਕਿਲੋ ਪਾ ਦੇ, ਠੀਕ ਹੈ, ਦੋ ਦੇ ਮਾਨੂੰ ਕੇਨੂ ਛਿੱਲ ਕੇ, ਕਹਾ ਵੀ ਛਕੋ। ਰਾਜਪੁਰਾ ਆਏ ਵੇ ਆ ਬਾਈ ਆਪਾਂ ਰੇਲਵੇ ਸਟੇਸ਼ਨ ਮਾ। ਕਿੰਨੀ ਦੁਨੀਆ ਜਾ ਰਹੀ ਹੈ, ਕਿੰਨੀ ਆ ਰਹੀ ਹੈ। ਨਜ਼ਾਰੇ ਲੈ ਰਹੇ ਆ ਬਾਈ ਲੋਕ, ਨਾ ਕੋਈ ਟੈਨਸ਼ਨ ਨਾ ਫੈਨਸ਼ਨ, ਮਾਤਰ ਤੋਂ ਟੈਨਸ਼ਨ ਆ ਮੈਂ ਘੁੰਮੀ ਜਾਵਾਂ। ਖਿਲਾਵਾਂ ਬਾਈ ਜਾ ਕੇ ਲੇਬਰ ਨੂੰ ਕੇਲੇ। ਇਹ ਬੈਠੀ ਹੈ ਬਾਈ ਆਪਣੀ ਲੇਬਰ। ਛਕ ਲਿਓ ਕੇਲੇ, ਖਾ ਲਿਓ। ਨਹੀਂ, ਦੋ ਬੰਦੇ रहेंगे ਬਾਈ ਉਰੀ।
ਚਲੋ, ਬੈਠ। ਤੇਲ ਪਵਾ ਦੇ।
ਇਹ ਲੰਗਰੀ ਵੀ ਉਰੀ ਰਹੇਗਾ। ਨਹੀਂ रहेंगे ਦੋ, ਬਾਕੀ ਨੇ ਸਾਰੇ ਬੰਦੇ ਘਰਾਂ ਜਾਏਂਗੇ। ਵਿਆਹ ਬਾਈ ਲੰਬੜਦਾਰ ਕੇ ਮੁੰਡੇ ਔਰ ਵਿਆਹ ਵਾਲਾ ਬੰਦਾ ਹੈ ਨਹੀਂ, ਕਿੱਥੇ ਲੰਘ ਗਿਆ? ਬਾਜ਼ਾਰ ਗਿਆ। ਮੋਟਰਸਾਈਕਲ ਲੈ ਜਾਏਗਾ?
ਮੈਂ ਦੋਨੋਂ ਦਾ।
ਦਾਰੂ ਨਾ ਪੀਏ ਕਰ, ਰਿਪੇਅਰ ਹੋਏਗੀ। ਜਾ ਤਾਂ ਘਰਾਂ ਨਾਲ ਲੈ ਜੀਂ ਮੋਟਰਸਾਈਕਲ।
ਠੀਕ ਹੈ।
ਉਹ ਕਿਆ ਪਿਆ ਉਮਾ ਬੈਗ ਮਾ? ਲੈ ਬਾਈ, ਉਹ ਬੰਦਾ ਰਹੇਗਾ ਆਪਣੇ ਪਾ, ਸਾਰਿਆਂ ਨੂੰ ਮਿਲ ਰਿਹਾ ਉਹ।
ਲਾ, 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 ਉਸਕੇ ਲਾ। ਲਾ, ਪੈਰ ਹੱਥ ਲਾ ਗਿਆ ਜਾ। ਉਸਕੇ ਲਾ।
ਦੇਖੋ ਬਾਈ, ਦਾਰੂ ਕੀ ਕਰਾਮਾਤ।
ਨਾ, ਨਾ, ਪਿਆਰ ਹੈ ਭਾਈ।
ਠੀਕ ਹੈ, ਚਲੋ।
ਸੁੱਖਾ ਇਕੱਠੇ ਹੋ ਗਏ।
ਬਾਈ, ਕੇਲੇ ਕੇਲੇ ਕਰਦੇ ਆਪਾਂ ਨਾ। ਸੁੱਖਾ ਆਇਆ ਤਾਂ ਟਰਾਲੀ ਛੱਡ ਕੇ, ਉਹਨੂੰ ਮੋਟਰਸਾਈਕਲ ਭੇਜਦੇ ਆ।
ਆ ਜਾਣਾ।